ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤਿਹ ਅੱਜ ਸ਼੍ਰੀ ਚੰਨ ਕੋਹ ਸਾਹਿਬ ਸਪੋਰਟ ਐਂਡ ਵੈਲਫੇਅਰ ਕਲੱਬ ਵੱਲੋਂ ਤੇ ਗੁਰਦੁਆਰਾ ਸ਼੍ਰੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਹਿਯੋਗ ਦੇ ਨਾਲ ਅੱਜ ਜਿਹੜਾ ਸ਼ੰਕਰਾ ਹਸਪੀਟਲ ਵੱਲੋਂ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ ਤੇ ਜਿਹਦੇ ਵਿੱਚ ਬਹੁਤ ਜਿਹੜੇ ਲੋੜਵੰਦ ਮਰੀਜ਼ ਸੀਗੇ ਉਹਨਾਂ ਨੇ ਇੱਥੇ ਆ ਕੇ ਚੈੱਕਅਪ ਕਰਾਇਆ ਜਿਹੜਾ ਦੇ ਵਿੱਚੋਂ ਮਿਲਰ ਮੁਚ ਟਾਈਮ ਹੋਤੀ ਹੈ ਜੇ ਜਿਹੜੇ ਫ੍ਰੀ ਆਪਰੇਸ਼ਨ ਕਰਾਣੇ ਨੇ 30 ਜਿਹੜੇ ਮਰੀਜ਼ ਨੇ ਉਹ ਹੁਣ ਤੱਕ ਸਿਲੈਕਟ ਕੀਤੇ ਗਏ ਨੇ 200 ਪੇਸ਼ੈਂਟ ਦੇ ਵਿੱਚੋਂ 30 ਦੇ ਜਿਹੜੇ ਲੈਂਸ ਵਾਸਤੇ ਤਿਆਰ ਕੀਤੇ ਗਏ ਨੇ ਤੇ ਜਿਹੜਾ ਹਜੇ ਕੈਂਪ ਚੱਲ ਰਿਹਾ ਜਿਹੜੇ ਹੋਰ ਵੀ ਅੱਗੇ ਹੋਣਗੇ ਤੇ ਉਹਨਾਂ ਦੇ ਜਿਹੜੇ ਲੈਂਸ ਫ੍ਰੀ ਪਾਏ ਜਾਣਗੇ ਬਾਕੀ ਪੇਸ਼ੈਂਟਾਂ ਨੂੰ ਜਿਹੜੀਆਂ ਦਵਾਈਆਂ ਤੇ ਜਿਹੜਾ ਕਲਪ ਵੱਲੋਂ ਐਨਕਾ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਕੈਂਪ ਨੂੰ ਲੈ ਕੇ ਕੋਈ ਸੰਦੇਸ਼ ਕੈਂਪਰ ਦਾ ਕੈਂਪ ਨੂੰ ਜੀ ਸੰਦੇਸ਼ ਆਇਆ ਵੀ ਜਿਹੜਾ ਰੋਡ ਬੰਦ ਜਿਹੜੇ ਮਲੇਜ ਨੇ ਜਿਹੜੇ ਕਿਤੇ ਮਹਿੰਗਾ ਇਲਾਜ ਨਹੀਂ ਕਰਾ ਸਕਦੇ ਉਹ ਆ ਕੇ ਤੇ ਕੈਂਪਾਂ ਦੇ ਵਿੱਚ ਜਿਹੜਾ ਹਰੇਕ ਸੰਗਰਾਮ ਤੇ ਅੱਗੇ ਤੋਂ ਲਗਾਇਆ ਕਰੂਗਾ ਜੀ ਸ਼ੰਕਰਾ ਹਸਪਤਾਲ ਵਾਲੇ ਨਾਲ ਸਾਡਾ ਜਿਹੜਾ ਥਾਲਮੇਲ ਬਣਿਆ ਇਹ ਇਹ ਹਰੇਕ ਸੰਗਰਾਮ ਵਾਲੇ ਦਿਨ ਇੱਥੇ ਗੁਰਦੁਆਰਾ ਚਰਨਕੋਸਾ ਵਿਖੇ ਕੈਂਪ ਲਾਇਆ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਇੱਥੇ ਗੁਰਦੁਆਰਾ ਸ੍ਰੀ ਚਰਨਕੋਸਾ ਸਾਹਿਬ ਵਿਖੇ ਸ੍ਰੀ ਚੰਕਮਕਬਾਹ ਸਾਹਿਬ ਸਪੋਰਟਸ ਕਲੱਬ ਬਾਛੀਗੜਾ ਸਾਹਿਬ ਅਤੇ ਸ਼੍ਰੋਮਣੀ ਗੋਵਿੰਦਗੜਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਸ਼ੰਕਰਾ ਆਈ ਹਸਪਤਾਲ ਵੱਲੋਂ ਲਗਾਇਆ ਗਿਆ ਜਿਸ ਦੇ ਵਿੱਚ ਬਹੁਤ ਸਾਰੇ ਮਰੀਜ਼ ਅੱਜ ਆ ਰਹੇ ਨੇ ਹੁਣ ਤੱਕ ਲਗਭਗ 200 ਤੋਂ ਉੱਤੇ ਮਰੀਜ਼ ਜਿਹੜਾ ਉਹ ਚੈੱਕ ਕਰਵਾ ਗਿਆ ਔਰ ਲਗਭਗ 30 ਦੇ ਕਰੀਬ ਜਿਹੜੇ ਮਰੀਜ਼ ਨੇ ਆਪਰੇਸ਼ਨ ਲਈ ਰੈਡੀ ਤਿਆਰ ਬੈਠੇ ਨੇ ਉਮੀਦ ਕਰਦੇ ਆ ਕਿ 50 ਪੇਸ਼ੈਂਟ ਹੋ ਜਾਣਗੇ ਜਿਨ੍ਹਾਂ ਦਾ ਆਪਰੇਸ਼ਨ ਕੀਤਾ ਜਾਣਾ ਹੋਊਗਾ ਔਰ ਇਹ ਜਿਹੜਾ ਆਪਰੇਸ਼ਨ ਆ ਉਹ ਸ਼ੰਕਰਾ ਹਸਪੀਟਲ ਦੇ ਵਿੱਚ ਸੀ ਦੇ ਵਿੱਚ ਕੀਤਾ ਜਾਂਦਾ ਇੱਥੇ ਮਰੀਜ਼ਾਂ ਨੂੰ ਦਵਾਈ ਫਰੀ ਪਾਉਣ ਲਈ ਦਿੱਤੀ ਜਾਂਦੀ ਹੈ ਤੇ ਐਨਕਾਂ ਜਿਹੜੀਆਂ ਨੇ ਉਹ ਮੁਫਤ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ ਮੈਂ ਸਮਝਦਾ ਇਹ ਸਪੋਰਟਸ ਕਲੱਬ ਦਾ ਜਿਹੜਾ ਵੈਲਫੇਅਰ ਕਲੱਬ ਆ ਜਿਹੜਾ ਸਾਡਾ ਚੰਨਪ੍ਰੋਸ ਸਾਹਿਬ ਉਹਦਾ ਬਹੁਤ ਵਧੀਆ ਉਭਰਾਲਾ ਔਰ ਜਿਹੜਾ ਸਹਿਯੋਗ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹ ਵੀ ਬੜਾ ਫਟਬੋਲਾ ਕਿਉਂਕਿ ਇਹ ਜਿਹੜੀ ਜਗ੍ਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ ਇੱਥੇ ਬੈਠਣ ਨੂੰ ਵੀ ਵਧੀਆ ਜਗ੍ਹਾ ਲੱਗਦਾ ਪਾਣੀ ਵੀ ਮਿਲਦਾ ਸੰਗਤਾਂ ਕੋਈ ਤੰਗ ਨਹੀਂ ਹੁੰਦੀਆ ਕੋਈ ਜਿੰਨੇ ਵੀ ਆਏ ਨੇ ਸਾਰੇ ਇੱਥੇ ਪੇਸ਼ੈਂਟ ਦੇ ਸੰਗਤ ਡੰਗਰ ਵੀ ਛੱਕੇ ਜਾਂਦੀ ਆ ਚਾਹ ਵੀ ਛੱਕੇ ਜਾਂਦੀ ਆ ਔਰ ਅੱਖਾਂ ਵੀ ਚੈੱਕ ਕਰਾ ਰਹੀ ਆ ਮੈਂ ਸਮਝਦਾ ਇਹ ਸਾਡੇ ਇਲਾਕੇ ਲਈ ਬਹੁਤ ਵਧੀਆ ਗੱਲ ਆ ਔਰ ਜਿਹੜੇ ਬਜ਼ੁਰਗ ਦੂਰ ਦਰਾਡੇ ਨਹੀਂ ਜਾ ਕੇ ਕਰਵਾ ਸਕਦੇ ਉਹਨਾਂ ਲਈ ਇਹ ਵਰਦਾਨ ਆ ਔਰ ਇਹਨਾਂ ਨੂੰ ਨੇੜੇ ਆ ਕੇ ਇੱਥੇ ਜਿਹੜੀਆਂ ਇਹ ਸਹੂਲਤਾਂ ਮਿਲਦੀਆਂ ਨੇ ਮੈਂ ਇਸ ਲਈ ਸ਼ੰਕਰਾ ਆਈ ਹਸਤਾ ਵਾਲਿਆਂ ਦਾ ਵੀ ਧੰਨਵਾਦ ਕਰਦਾ ਖਾਸ ਤੌਰ ਤੇ ਸ੍ਰੀ ਅਵਤ ਸਰਦਾਰ ਅਵਤਪਾਲ ਸਿੰਘ ਜੀ ਜਿਹੜੇ ਕਿ ਇਹਨਾਂ ਦੇ ਇੰਚਾਰਜ ਨੇ ਉਹਨਾਂ ਦਾ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਤੇ ਸੰਗਤ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਕੈਂਪ ਹੈ ਇਹ ਹਰ ਮਹੀਨੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਲਗਾਤਾਰ ਲੱਗੂਗਾ ਔਰ ਕੋਸ਼ਿਸ਼ ਕਰਾਂਗੇ ਇਸ ਦੇ ਵਿੱਚ ਹੋਰ ਵਾਧੇ ਕੀਤੇ ਜਾਣ ਇਹਨਾਂ ਸ਼ਬਦ ਦੇ ਨਾਲ ਮੈਂ ਫੇਰ ਸੰਗਤ ਨੂੰ ਅਪੀਲ ਕਰਦਾ ਕਿ ਅਗਲੇ ਮਹੀਨੇ ਆਉਣ ਵਾਲੇ ਕੈਂਪਸ ਜਿਹੜੇ ਰਹਿ ਗਏ ਉਹ ਵੀ ਆਪਣਾ ਸੰਗਰਾਮ ਵਾਲੇ ਦਿਨ ਇੱਥੇ ਅੱਖਾਂ ਚੈੱਕ ਕਰਵਾਉਣ ਤਾਂ ਔਰ ਲਾਹਾ ਲੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਿਰਪਾ ਜੀ ਅੱਜ ਮੈਂ ਕਲਵੰਤ ਔਰ ਨੀਲੋਂ ਸੋਸ਼ਲ ਵਰਕਰ ਮਾਚੀਵੜਾ ਸਾਹਿਬ ਤੇ ਅੱਜ ਜਿਹੜਾ ਸੋਮਣੀ ਪ੍ਰਬੰਧਕ ਕਮੇਟੀ ਵੱਲੋਂ ਅੱਖਾਂ ਦਾ ਕੈਂਪ ਲਾਇਆ ਆਪਣੇ ਸੰਗਰਾਂਦ ਤੇ ਮਾਚੀਵੜਾ ਸਾਹਿਬ ਵੀ ਕਹੇ ਇਹ ਕੈਂਪ ਪਹਿਲਾਂ ਵੀ ਇੱਥੇ ਲੱਗਦਾ ਹੁੰਦਾ ਸੀ ਕੁਝ ਕਾਰਨਾ ਕਰਕੇ ਜਿਹੜਾ ਕੈਂਪ ਬੰਦ ਹੋ ਗਿਆ ਸੀ ਇਹ ਜਿਹੜਾ ਕੈਂਪ ਹਰੇਕ ਸੰਗਰਾਂਦ ਨੂੰ ਲੱਗਿਆ ਕਰੂਗਾ ਤੇ ਲੋ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਉਪੀਲ ਆ ਵੀ ਇਸ ਕੈਂਪ ਦੇ ਵਿੱਚ ਆ ਕੇ ਇਸ ਕੈਂਪ ਦਾ ਜ਼ਰੂਰ ਲਾਹਾ ਲਾਓ ਇਸ ਕੈਂਪ ਦੇ ਵਿੱਚ ਫ੍ਰੀ ਲੈੰਜ਼ ਪਾਏ ਜਾਂਦੇ ਨੇ ਤੇ ਫ੍ਰੀ ਐਨਕਾਂ ਦਿੱਤੀਆਂ ਗਈਆਂ ਨੇ ਅਸੀਂ ਇਹ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੇ ਜਿੰਨੀ ਵੀ ਟੀਮ ਆ ਅਸੀਂ ਸਾਰਿਆਂ ਦਾ ਇਹ ਕੈਂਪ ਦੁਆਰਾ ਚਲਾਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ੍ਰਸ਼ੀ ਗਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਮੈਂ ਸਿੰਗਰਮ ਦੇ ਇੱਕ ਉਹ ਫੈਨਿਕਾ ਅਫਸਰ ਮਾਚਵੜਾ ਸਾਹਿਬ ਤੋਂ ਅੱਜ ਆਪਣੇ ਦੁਦਵਰੇ ਪ੍ਰਬੰਧਕ ਕਮੇਟੀ ਮਾਚਵੜਾ ਸਾਹਿਬ ਦੇ ਕੇ ਕੈਂਪ ਲਗਾ ਰਹੀ ਹੈ ਜਿਦੇ ਵਿੱਚ ਅੱਖਾਂ ਦਾ ਮੁਫਤ ਚੈੱਕਅਪ ਹੋ ਰਿਹਾ ਲੋੜਵੰਦ ਮਰੀਜ਼ਾਂ ਦਾ ਚਿੱਟੇ ਮੋਤੇ ਦਾ ਮੁਫਤ ਆਪਰੇਸ਼ਨ ਵੀ ਕਰਵਾਇਆ ਜਾ ਰਿਹਾ ਹੈ ਕਮੇਟੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਤੇ ਸ਼ੰਕਰ ਹਸਪਤਾਲ ਵੱਲੋਂ ਜਿਹੜਾ ਕੈਂਪ ਲਗਾਇਆ ਜਾ ਰਿਹਾ ਮੁਫਤ ਸੇਵਾ ਕੀਤੀ ਜਾ ਰਹੀ ਹੈ ਇਲਾਕੇ ਵਿੱਚ ਜਿਸ ਵੀ ਮਰੀਜ਼ ਨੂੰ ਲੋੜ ਹੋਵੇ ਆਪਣਾ ਜਰੂਰ ਇੱਥੇ ਆ ਕੇ ਖੰਡਾ ਚੈੱਕਅਪ ਕਰਾਉਣਾ ਤੇ ਲੋੜਵੰਦ ਮਰੀਜ਼ਾਂ ਦਾ ਆਪਰੇਸ਼ਨ ਕਰਵਾਇਆ ਜਾਵੇ ਅੱਖਾਂ ਦੇ ਬਿਮਾਰੀਆਂ ਨੂੰ ਲੈ ਕੇ ਇਹ ਸੰਦੇਸ਼ ਹੈ ਕਿ ਚਿੱਟਾ ਮੋਤੇ ਜਿਹੜਾ ਕਿ ਨੈਦਰਹੀਨਤਾ ਦਾ ਮੇਨ ਕਾਰਨ ਹੈ ਮੁੱਖ ਕਾਰਨ ਹੈ ਉਹ ਆਪਣੇ ਇਲਾਕੇ ਹਰ ਕਿਤੇ ਤੇ ਉਹਦੇ ਵਿੱਚ ਕੀ ਹੈ ਹਰ ਇੱਕ ਮਰੀਜ਼ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪੈਂਦਾ ਉਹਦੇ ਸਾਹਮਣੇ ਜਾਂ ਕਿਥੇ ਹੋਰ ਵੀ ਬਹੁਤ ਕਾਰਨ ਨੇ ਉਹਦੇ ਲਈ ਬਹੁਤ ਜ਼ਿਆਦਾ ਮਰੀਜ਼ ਨੇ ਜਿਹੜੇ ਇਲਾਜ ਤੋਂ ਵਾਂਝੇ ਰਹਿ ਜਾਂਦੇ ਨੇ ਸਹੂਲਤਾਂ ਕਰਕੇ ਜਾਂ ਕੋਈ ਕਿਸੇ ਵੀ ਰੀਜ਼ਨ ਕਰਕੇ ਜਾਂ ਕੁਝ ਫਾਈਨੈਂਸ਼ੀਅਲ ਜਬ ਐਸੀ ਦੀ ਦਿੱਕਤ ਆਉਂਦੀ ਆ ਟੀਮ ਡਿਜ਼ਾਂ ਨੂੰ ਤੇ ਉਹਨਾਂ ਲਈ ਆਪਾਂ ਇਸੇ ਇਸ ਤਰ੍ਹਾਂ ਹੈਲਪ ਕਰ ਸਕਦੇ ਹਾਂ ਉਹਨਾਂ ਦੀ ਉਹਨਾਂ ਦਾ ਆਪਰੇਸ਼ਨ ਕਰਵਾ ਕੇ